ਮਨੀਸ਼ ਸਿਸੋਦੀਏ ਦੇ ਸਾਮ ਦਾਮ ਦੰਡ ਭੇਦ ਨੂੰ ਪੁਗਾਉਂਦੇ ਪੁਗਾਉਂਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੇ ਨਿਚਲੇ ਸਤਰ ਦੀ ਰਾਜਨੀਤੀ ਤੇ ਪਹੁੰਚ ਗਈ ਹੈ ਕਿ ਪੰਜਾਬ ਦੇ ਵਿੱਚ, ਜਿਹੜਾ ਪੰਜਾਬ ਗੁਰੂ ਸਾਹਿਬ ਦੇ ਫਲਸਫੇ ਤੇ ਚੱਲਦਾ ਹੈ, ਧੀਆਂ ਭੈਣਾਂ ਦੇ ਰਾਖੇ ਪੰਜਾਬੀ, ਤੇ ਸਿਆਸੀ ਕਿੜ ਕੱਢਣ ਦੇ ਲਈ ਐਡੀ ਸੌੜੀ ਸਿਆਸਤ ਕਿ ਕੰਚਨਪ੍ਰੀਤ ਨੂੰ ਇੱਕ ਝੂਠੇ ਪਰਚੇ ਦੇ ਵਿੱਚ ਰਾਤ ਨੂੰ ਗ੍ਰਿਫਤਾਰ ਕੀਤਾ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਦੇ ਵਿੱਚ ਪੁਲਿਸ ਹੈ ਜਿਹੜੀ, ਉਹ ਅਦਾਲਤਾਂ ਤੋਂ ਉੱਪਰ ਹੈ? ਚਾਰ ਪਰਚੇ ਕੰਚਨਪ੍ਰੀਤ ਦੇ ਖਿਲਾਫ ਇਹ ਚੋਣਾਂ ਦੇ ਵਿੱਚ ਦਰਜ ਕੀਤੇ ਗਏ। ਕਿਉਂ? ਕਿਉਂਕਿ ਉਹ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜ ਰਹੇ ਸੀ। ਸਰਕਾਰ ਦੇ ਜ਼ੁਲਮ ਦੇ ਵਿਰੁੱਧ ਲਗਾਤਾਰ ਕੰਚਨਪ੍ਰੀਤ ਹਰ ਇੱਕ ਪਲੇਟਫਾਰਮ ਤੇ ਬੋਲ ਰਹੇ ਸੀ। ਚਾਰ ਪਰਚਿਆਂ ਦੇ ਵਿੱਚ ਅਦਾਲਤ ਨੇ ਉਹਨੂੰ ਐਂਟੀਸਪੇਟਰੀ ਬੇਲ ਦਿੱਤੀ। ਮਤਲਬ ਜੋ ਸਰਕਾਰ ਨੇ ਇਲਜ਼ਾਮ ਲਾਏ, ਉਹ ਅਦਾਲਤਾਂ ਨੇ ਨਹੀਂ ਮੰਨੇ। ਤੇ ਆਪਣੀ ਈਗੋ ਸੈਟੀਸਫਾਈ ਕਰਨ ਦੇ ਲਈ ਇੱਕ ਦੋ ਸੌ ਅੱਠ ਨੰਬਰ ਐਫ ਆਈ ਆਰ ਹੈ ਗਿਆਰਾਂ ਨਵੰਬਰ ਦੀ, ਜਿਸ ਐਫ ਆਈ ਆਰ ਦਾ ਜੇ ਤੁਸੀਂ ਕੰਟੈਂਟ ਪੜੋਗੇ, ਕਿਸੇ ਔਰਤ ਦਾ ਉਸ ਐਫ ਆਈ ਆਰ ਦੇ ਵਿੱਚ ਕੋਈ ਜ਼ਿਕਰ ਨਹੀਂ। ਸੋ ਕੱਲ ਜਦੋਂ ਪੰਜਾਬ ਪੁਲਿਸ ਨੂੰ ਪਤਾ ਲੱਗਿਆ ਕਿ ਕੰਚਨਪ੍ਰੀਤ ਨੇ ਇਨਵੈਸਟੀਗੇਸ਼ਨ ਜੁਆਇਨ ਕਰਨੀ ਹੈ, ਕਿਉਂਕਿ ਪਹਿਲਾਂ ਤਾਂ ਪੰਜਾਬ ਪੁਲਿਸ ਹੋਵੇ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਹੋਵੇ, ਇਹ ਤਾਂ ਕਹਿੰਦੇ ਸੀ ਕੰਚਨਪ੍ਰੀਤ ਤਾਂ ਨੇਪਾਲ ਥਾਣੀ ਕੈਨੇਡਾ ਪਹੁੰਚ ਗਈ। ਪਰ ਜਦੋਂ ਪਤਾ ਲੱਗਿਆ ਕਿ ਕੰਚਨਪ੍ਰੀਤ ਨੂੰ ਤਾਂ ਅਦਾਲਤ ਤੋਂ ਬੇਲ ਮਿਲ ਗਈ ਹੈ ਤੇ ਉਹ ਇਨਵੈਸਟੀਗੇਸ਼ਨ ਜੁਆਇਨ ਕਰਨ ਆ ਰਹੀ ਹੈ, ਤਾਂ ਸਤਾਈ ਗਿਆਰਾਂ ਦੇ ਵਿੱਚ ਉਹ ਜਿਹੜੀ ਦੋ ਸੌ ਅੱਠ ਨੰਬਰ ਐਫ ਆਈ ਆਰ ਹੈ, ਉਹਦੇ 'ਚ ਇੱਕ ਜਿਮਨੀ ਪਾ ਕੇ, ਕਿਉਂਕਿ ਬਾਕੀ ਜਿਹੜੇ ਆਫੈਂਸ ਸੀ ਉਹ ਸਾਰੇ ਬੇਲੇਬਲ ਸੀ, ਉਹਨਾਂ 'ਚ ਅਰੈਸਟ ਕੀਤੀ ਨਹੀਂ ਜਾ ਸਕਦੀ ਸੀ, ਸੋ ਇੱਕ ਸੌ ਗਿਆਰਾਂ ਧਾਰਾ ਉਹਦੇ 'ਚ ਐਡ ਕੀਤੀ ਤੇ ਉਹਦੇ 'ਚ ਕੰਚਨਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਕੀ ਪੰਜਾਬ ਦੇ ਵਿੱਚ ਕੋਈ ਰੂਲ ਆਫ ਲਾਅ ਹੈ? ਕੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦੱਸ ਸਕਦੀ ਹੈ ਕਿ ਅਦਾਲਤਾਂ ਤੋਂ ਉੱਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ? ਮਤਲਬ ਕੱਲ ਨੂੰ ਤਾਂ ਫਿਰ ਅਦਾਲਤ ਕਿਸੇ ਵੀ ਕੇਸ ਦੇ ਵਿੱਚ ਕਿਸੇ ਨੂੰ ਬੇਲ ਦੇਊਗੀ ਤਾਂ ਪੰਜਾਬ ਦੀ ਪੁਲਿਸ ਨਵਾਂ ਪਰਚੇ ਦੇ ਵਿੱਚ ਉਹਨੂੰ ਨੋਮੀਨੇਟ ਕਰਕੇ ਚੱਕ ਲਿਆ ਕਰੂਗੀ। ਸੋ ਇਹਦੀ ਜਿਹੜੀ ਜਵਾਬਦੇਹੀ ਹੈ, ਉਹ ਸਾਰੇ ਅਫਸਰਾਂ ਨੂੰ ਹੁਣ ਅਦਾਲਤ ਦੇ ਵਿੱਚ ਦੇਣੀ ਪੈਣੀ ਹੈ, ਕਿਉਂਕਿ ਅਫਸਰ ਸੰਵਿਧਾਨ ਦੇ ਨਾਲ ਬੰਨੇ ਨੇ। ਮੈਂ ਬਹੁਤ ਵਾਰ ਬੇਨਤੀ ਕੀਤੀ ਹੈ ਕਿ ਅਫਸਰ ਸਰਕਾਰ ਦੀ ਸ਼ਹਿ ਦੇ ਵਿੱਚ ਆ ਕੇ ਜਿਹੜੇ ਐਸੇ ਪੁੱਠੇ ਸਿੱਧੇ ਕੰਮ ਕਰ ਰਹੇ ਨੇ, ਇਹ ਜਵਾਬਦੇਹੀ ਅਦਾਲਤ ਦੇ ਵਿੱਚ ਆ ਕੇ ਉਹੀ ਅਫਸਰਾਂ ਨੂੰ ਦੇਣੀ ਪੈਣੀ ਹੈ। ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਸਾਬਤ ਕਰਤਾ ਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਹਾਰ ਹੈ, ਉਹ ਹੁਣ ਦਿਖ ਰਹੀ ਹੈ। ਸਰਕਾਰ ਐਡੀ ਬੁਖਲਾਹਟ ਦੇ ਵਿੱਚ ਹੈ, ਇੰਨੀ ਘਬਰਾਹਟ ਦੇ ਵਿੱਚ ਹੈ ਕਿ ਤਰਨ ਤਾਰਨ ਦੀ ਉਪ ਚੋਣ ਦੇ ਨਤੀਜੇ ਸਰਕਾਰ ਨੂੰ ਹਜ਼ਮ ਕਰਨੇ ਔਖੇ ਹੋ ਰਹੇ ਨੇ ਤੇ ਧੀਆਂ ਭੈਣਾਂ ਤੇ ਪਰਚੇ ਦੇ ਕੇ ਉਹਨਾਂ ਨੂੰ ਚੁੱਕਿਆ ਜਾ ਰਿਹਾ। ਪਰ ਇੱਕ ਗੱਲ ਬੜੀ ਸਪਸ਼ਟ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ। ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਦੀ ਬੇਟੀ ਦੇ ਖਿਲਾਫ ਜਿਹੜਾ ਇਹ ਪਰਚਾ ਦਰਜ ਕੀਤਾ ਗਿਆ, ਸ਼੍ਰੋਮਣੀ ਅਕਾਲੀ ਦਲ ਡਟ ਕੇ, ਚਾਹੇ ਲੀਗਲ ਪਲੇਟਫਾਰਮ ਹੋਵੇ, ਚਾਹੇ ਪੋਲੀਟੀਕਲ ਪਲੇਟਫਾਰਮ ਹੋਵੇ, ਅਸੀਂ ਲੜਾਈ ਲੜਾਂਗੇ। ਤੇ ਸਰਕਾਰ ਦਾ ਇਹ ਜਿਹੜਾ ਜ਼ੁਲਮ ਹੈ, ਇਹਨੂੰ ਪੰਜਾਬੀ ਨਹੀਂ ਸਹਿਣ ਕਰਦੇ। ਕੋਈ ਪੰਜਾਬੀ ਇਹ ਬਰਦਾਸ਼ਤ ਨਹੀਂ ਕਰੂਗਾ ਕਿ ਕਿਸੇ ਧੀ ਦੇ ਉੱਤੇ, ਜਿਹਦਾ ਛੋਟਾ ਬੱਚਾ ਹੋਵੇ, ਉਹਨੂੰ ਇਸ ਤਰੀਕੇ ਝੂਠੇ ਪਰਚਿਆਂ 'ਚ ਤੁਸੀਂ ਰਾਤਾਂ ਨੂੰ ਗ੍ਰਿਫਤਾਰ ਕਰਕੇ ਕਿਹੜੀ ਬਹਾਦਰੀ ਹੈ, ਕੀ ਦਿਖਾਉਣਾ ਚਾਹੁੰਦੇ ਹੋ? ਸੋ ਹੁਣ ਸਾਰੇ ਅਦਾਲਤ ਦੇ ਵਿੱਚ ਆ ਕੇ ਇਹਦੀ ਜਵਾਬਦੇਹੀ ਲਈ ਤਿਆਰ ਰਹਿਣ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਮੈਂ ਸਮਝਦਾ ਪੰਜਾਬ ਸਰਕਾਰ ਦੀ ਬਹੁਤ ਹੀ ਘਿਨਾਉਣੀ ਕਾਰਵਾਈ, ਜਿਸ ਦੇ ਸਾਜ਼ਿਸ਼ਕਰਤਾ ਮੁੱਖ ਆਪਾਂ ਉਹ ਹਿੰਦੂ ਕਹਿ ਭਰਾ ਕਹਿ ਲਈਏ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ, ਜਿਨ੍ਹਾਂ ਨੇ ਅੱਜ ਫਰਮਾਨ ਤੁਗਲਕੀ ਫਰਮਾਨ ਸੁਣਾ ਕੇ ਸਾਡੀ ਇੱਕ ਧਰਮੀ ਫੌਜੀ, ਸਾਡੇ ਕੌਮ ਪਿੱਛੇ ਧਰਮ ਪਿੱਛੇ ਜਿਨ੍ਹਾਂ ਨੇ ਕੁਰਬਾਨੀ ਕੀਤੀ, ਉਸ ਦੀ ਬੇਟੀ ਧੀ ਨੂੰ ਅੱਜ ਥਾਣੇ ਜਿੱਥੇ ਬਿਠਾ ਕੇ ਛੇ ਘੰਟੇ ਪੁੱਛਗਿੱਛ ਤੋਂ ਬਾਅਦ ਅਰੈਸਟ ਕੀਤਾ। ਇੱਕ ਕਾਇਰਾਨਾ ਕਾਰਵਾਈ। ਪਹਿਲਾਂ ਚਾਹੇ ਬਦਲਾਖੋਰੀ ਤੇ ਪਰਚੇ ਕੀਤੇ, ਉਹ ਸਾਡੇ ਯੋਧੇ ਪਰਿਵਾਰ ਦੀ ਧੀ, ਅਣਖੀ ਧੀ, ਸਿੱਖ ਪਰਿਵਾਰ ਦੀ ਧੀ ਨੂੰ ਇਹ ਨਹੀਂ ਫੜ ਸਕੇ, ਪਰ ਅੱਜ ਜਦੋਂ ਆਪ ਪੇਸ਼ ਹੋਏ ਇਨਵੈਸਟੀਗੇਸ਼ਨ ਵਾਸਤੇ, ਚਾਹੇ ਹਾਈ ਕੋਰਟਾਂ ਨੇ ਕੋਰਟਾਂ ਨੇ ਜ਼ਮਾਨਤਾਂ ਦੇਤੀਆਂ, ਡੀਜੀਪੀ ਤੱਕ ਐਸਐਸਪੀ ਤੱਕ ਸਸਪੈਂਡ ਹੋ ਗਏ, ਡੀਜੀਪੀ ਤੱਕ ਤਲਬ ਹੋ ਗਏ, ਡੀਐਸਪੀ ਤੱਕ ਸਸਪੈਂਡ ਹੋ ਗਏ, ਪਰ ਫਿਰ ਵੀ ਮੈਂ ਸਮਝਦਾ ਕੇਜਰੀਵਾਲ, ਮਨੀਸ਼ ਸਿਸੋਦੀਆ ਨੂੰ ਇਹ ਪੜ੍ਹ ਲੈਣਾ ਚਾਹੀਦਾ, ਜਦੋਂ ਮੁਗਲ ਦੁਰਾਨੀ ਹਿੰਦੂਆਂ ਦੀਆਂ ਬਹੂ ਬੇਟੀਆਂ ਨੂੰ ਲੁੱਟ ਕੇ ਲਿਜਾ ਕੇ ਗਜਨੀ ਦੇ ਬਾਜ਼ਾਰ 'ਚ ਟਕੇ ਟਕੇ ਤੇ ਵੇਚਦੇ ਸੀ, ਤਾਂ ਸਾਡੇ ਸਿੱਖ ਯੋਧਿਆਂ ਨੇ ਉਹ ਬੀਬੀਆਂ ਛੁਡਾਉਂਦੇ ਹੁੰਦੇ ਸੀ। ਅਸੀਂ ਉਹ ਲੋਕ ਹਾਂ, ਅੱਜ ਉਹਨਾਂ ਦੀਆਂ ਧੀਆਂ ਤੇ ਤੁਸੀਂ ਵਾਰ ਕਰ ਰਹੇ ਹੋ, ਥਾਣਿਆਂ 'ਚ ਰੱਖ ਰਹੇ ਹੋ ਕੁਰਬਾਨੀ ਵਾਲੇ ਪਰਿਵਾਰਾਂ ਤੇ। ਅੱਜ ਲਾਹਨਤ ਖੱਟੀ ਹੈ ਪੰਜਾਬ ਦੇ ਮੁੱਖ ਮੰਤਰੀ ਨੇ, ਪੰਜਾਬ ਸਰਕਾਰ ਨੇ ਦਿੱਲੀ ਵਾਲਿਆਂ ਦੇ ਕਹਿਣ ਤੇ, ਤੇ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ, ਇੱਕ ਪਾਸੇ ਉਹ ਖਾਲਸਾ ਪੰਥ, ਉਹ ਕੌਮ ਜਿਨ੍ਹਾਂ ਨੇ ਗਜਨੀ ਦੇ ਬਾਜ਼ਾਰ ਚੋਂ ਰਾਤ ਨੂੰ ਬਾਰਾਂ ਵਜੇ ਹਮਲੇ ਕਰਕੇ ਸਾਡੀਆਂ ਜੋ ਬੱਚੀਆਂ ਨੂੰ, ਹਿੰਦੂਆਂ ਦੀਆਂ ਬੇਟੀਆਂ ਨੂੰ ਬਚਾਉਂਦੇ ਸੀ, ਤੇ ਤੁਸੀਂ ਸਾਡੀਆਂ ਸਿੱਖ ਬੇਟੀਆਂ ਨੂੰ ਥਾਣਿਆਂ 'ਚ ਬਿਠਾ ਕੇ ਜਿੱਥੇ ਅਰੈਸਟ ਕਰਦੇ ਹੋ, ਜਲੀਲ ਕਰਦੇ ਹੋ, ਅਤੇ ਉਹ ਵੀ ਦਿਨਾਂ 'ਚ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਸ਼ਤਾਬਦੀ ਮਨਾ ਰਹੇ ਆ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰਾਖੀ ਖਾਤਰ ਆਪਣਾ ਸੀਸ ਬਲੀਦਾਨ ਦਿੱਤਾ ਸੀ, ਉਹ ਸ਼ਤਾਬਦੀ ਤੇ ਤੁਸੀਂ ਧਰਮੀ ਪਰਿਵਾਰ ਪਰਿਵਾਰ ਦੀ, ਫੌਜੀ ਪਰਿਵਾਰ ਦੀ ਧੀ ਨੂੰ ਅਰੈਸਟ ਕੀਤਾ, ਇਹ ਕਲੰਕ ਖੱਟਿਆ। ਜਿੰਨੀ ਨਿੰਦਿਆ ਕੀਤੀ ਜਾ ਸਕੇ ਓਨੀ ਥੋੜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਦੇ ਧਾੜਵੀਆਂ ਨੂੰ, ਦਿੱਲੀ ਦੇ ਉਹਨਾਂ ਜਿਹੜੇ ਅੱਜ ਦੇ ਹਾਕਮ ਬਣ ਕੇ ਪੰਜਾਬ ਤੇ ਰਾਜ ਕਰ ਰਹੇ ਨੇ, ਜਿਹੜੇ ਪੰਜਾਬ ਨੂੰ ਲੁੱਟਣਾ ਵੀ ਚਾਹੁੰਦੇ ਨੇ, ਦੱਬਣਾ ਵੀ ਚਾਹੁੰਦੇ ਨੇ, ਡਰਾਉਣਾ ਵੀ ਚਾਹੁੰਦੇ ਨੇ ਤੇ ਅਣਖ ਨੂੰ ਵੀ ਵੰਗਾਰ ਰਹੇ ਨੇ, ਮੈਂ ਉਹਨਾਂ ਨੂੰ ਅੱਜ ਉਹਨਾਂ ਦਾ ਜਿਹੜਾ ਇੱਕ ਮਕਸਦ ਸੀ, ਜਿਹੜਾ ਮਸਲਾ ਸੀ ਕਿ ਕੰਚਨਪ੍ਰੀਤ ਕੌਰ ਨੂੰ ਗ੍ਰਿਫਤਾਰ ਕਰਨਾ ਹੈ, ਤੇ ਹਾਲਾਤ ਵੀ ਇਸ ਤਰ੍ਹਾਂ ਦੇ ਪੈਦਾ ਕਰ ਦਿੱਤੇ ਗਏ ਕਿ ਸ਼ਾਇਦ ਪੰਜਾਬ ਦਾ ਇੱਕੋ ਇੱਕ ਮਸਲਾ ਆ ਕਿ ਇੱਕ ਅਯਾਣੀ ਉਮਰ ਦੀ ਬੱਚੀ, ਨੌਜਵਾਨ ਬੱਚੀ, ਉਹਨੂੰ ਗ੍ਰਿਫਤਾਰ ਕਰਨ ਵਾਸਤੇ ਜਿਹੜੇ ਇਨਕਲਾਬੀਆਂ ਦੇ ਸੁਪਰੀਮੋ ਨੇ ਤੇ ਹੋਰ ਜਿਹੜੀ ਸਮੁੱਚੀ ਲੀਡਰਸ਼ਿਪ ਹੈ ਪੰਜਾਬ ਸਰਕਾਰ ਤੇ ਜਿਸ ਵਿਅਕਤੀ ਦੀਆਂ ਅਕਾਲੀਆਂ ਨੇ ਚੋਣਾਂ ਦੇ ਵਿੱਚ ਚੀਕਾਂ ਕਢਾਈਆਂ ਨੇ, ਉਹਦੇ ਸਮੇਤ ਜਿਹੜਾ ਸਾਰਿਆਂ ਦੇ ਜ਼ੋਰ ਲੱਗਾ ਹੋਇਆ ਸੀ ਕਿ ਕੰਚਨਪ੍ਰੀਤ ਨੂੰ ਗ੍ਰਿਫਤਾਰ ਕਰਨਾ ਹੈ। ਸ਼ਾਇਦ ਇਹਨਾਂ ਵਾਸਤੇ ਇਸ ਵਕਤ ਪੰਜਾਬ ਦਾ ਇੱਕੋ ਇੱਕ ਅਹਿਮ ਮਸਲਾ ਹੀ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਸੀ। ਤੁਸੀਂ ਮੁਕੱਦਮੇ ਤੇ ਮੁਕੱਦਮਾ, ਮੁਕੱਦਮੇ ਤੇ ਮੁਕੱਦਮਾ, ਝੂਠੇ ਚਾਰ ਮੁਕੱਦਮੇ ਦਰਜ ਕਰ ਦਿੱਤੇ ਔਰ ਅਦਾਲਤ ਨੇ ਉਹਨੂੰ ਇਨਸਾਫ ਦਿੰਦਿਆਂ ਹੋਇਆਂ ਉਹਨੂੰ ਸਾਰਿਆਂ 'ਚ ਅੰਤਰਮ ਜ਼ਮਾਨਤਾਂ, ਇੰਟਰਮ ਬੇਲਸ ਦੇ ਦਿੱਤੀਆਂ। ਅੱਜ ਉਹ ਇੱਕ ਕੇਸ ਦੇ ਵਿੱਚ ਸ਼ਾਮਲ ਤਫਤੀਸ਼ ਹੋਣ ਵਾਸਤੇ ਮਜੀਠੇ ਥਾਣੇ ਗਈ। ਸਾਢੇ ਪੰਜ ਘੰਟੇ ਉਹਦੇ ਤੋਂ ਪੁੱਛਗਿੱਛ ਕੀਤੀ ਗਈ ਔਰ ਸਾਨੂੰ ਆਸ ਸੀਗੀ ਕਿ ਉਹ ਬੱਚੀ ਬੜੀ ਆਸ ਨਾਲ ਗਈ ਸੀ, ਭਾਵੇਂ ਕਿ ਉਹ ਕਹਿੰਦੀ ਸੀ ਕਿ ਇਹਨਾਂ ਨੇ ਅੰਕਲ ਟਲਣਾ ਨਹੀਂ, ਔਰ ਉਹਨੇ ਸ਼ਾਮਲ ਤਫਤੀਸ਼ ਹੋਣ ਤੋਂ ਪਹਿਲਾਂ ਆਪਣੀ ਇੱਕ ਵੀਡੀਓ ਵੀ ਪਾਈ ਸੀ। ਔਰ ਉਸ ਬੱਚੀ ਦੀ ਮਾਸੂਮੀਅਤ ਦੇਖ ਕੇ ਮੇਰਾ ਖਿਆਲ ਹੈ ਕਿ ਜਿਹੜਾ ਵਿਰੋਧੀ ਉਹਦਾ ਵੀ ਦਿਲ ਪਸੀਜ ਜਾਵੇ। ਔਰ ਸਾਡੇ ਰਵਾਇਤ ਵੀ ਹੈ ਕਿ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਹਰੇਕ ਦੀ ਧੀ ਭੈਣ ਦਾ ਆਦਰ, ਮਾਣ, ਸਤਿਕਾਰ ਤੇ ਇੱਜ਼ਤ ਕਰਦੇ ਹਾਂ। ਦੁਸ਼ਮਣ ਦੀ ਧੀ ਭੈਣ ਵੀ ਹੋਵੇ, ਸਾਡੇ ਸਮਾਜ ਦੇ ਵਿੱਚ ਇਸ ਧਰਤੀ ਦੇ ਉੱਤੇ ਉਸ ਧੀ ਭੈਣ ਦਾ ਵੀ ਸਤਿਕਾਰ ਕੀਤਾ ਜਾਂਦਾ ਹੈ। ਪਰ ਅੱਜ ਇੱਕ ਨੌਜਵਾਨ ਬੱਚੀ ਨੂੰ, ਜਿਹੜੀ ਢਾਈਆਂ ਸਾਲਾਂ ਦੇ ਬੱਚੇ ਦੀ ਮਾਂ ਆ ਔਰ ਜਿਹੜੀ ਇੱਕ ਧਰਮੀ ਫੌਜੀ ਦੀ ਬੇਟੀ ਹੈ, ਜਿਹੜੀ ਪੰਜਾਬ ਦੀ ਬੇਟੀ ਹੈ, ਔਰ ਉਹ ਅਣਖੀ ਕੌਮ ਜਿਨ੍ਹਾਂ ਦੀ ਧੀ ਭੈਣ ਦੇ ਵੱਲ ਕੋਈ ਉਂਗਲ ਕਰਦਾ ਸੀਗਾ ਤੇ ਉਂਗਲ ਨਹੀਂ ਸੀ ਉੱਠਣ ਦਿੰਦੇ, ਅੱਜ ਉਹਨਾਂ ਦੀ ਬੱਚੀ ਨੂੰ ਦਿੱਲੀ ਦੇ ਜਿਹੜੇ ਹੈਗੇ ਨੇ ਉਹਨਾਂ ਨੇ ਸੀਖਾਂ ਦੇ ਪਿੱਛੇ ਕਰ ਦਿੱਤਾ ਹੈ। ਸੋਚੋ ਯਾਰ, ਮਤਲਬ ਮੈਂ ਆਪਣੇ ਆਪ ਨੂੰ ਬੜਾ ਮਜ਼ਬੂਤ ਗਿਣਦਾ ਹਾਂ ਦਿਲ ਦੇ ਤੌਰ ਤੇ, ਬੜੇ ਹਾਲਾਤਾਂ ਦਾ ਸਾਹਮਣਾ ਕੀਤਾ ਹੈ, ਪਰ ਜਿਹੜੀ ਅੱਜ ਉਸ ਬੱਚੀ ਨਾਲ ਜ਼ਿਆਦਤੀ ਹੋਈ ਹੈ, ਉਹ ਯਾਰ ਬੜੀ ਪੀੜਾ ਦਿੰਦੀ ਹੈ। ਮੇਰੀ ਇੱਕੋ ਗੁਜ਼ਾਰਿਸ਼ ਹੈ ਭਗਵੰਤ ਮਾਨ ਨੂੰ ਕਿ ਤੂੰ ਕੁੜੀ ਨੂੰ ਤਾਂ ਫੜ ਕੇ ਅੰਦਰ ਦੇ ਤਾ, ਤੇਰੇ ਸੁਪਰੀਮੋ ਵੀ ਖੁਸ਼ ਹੋ ਗਏ ਹੋਣਗੇ, ਪਰ ਮੇਰਾ ਖਿਆਲ ਲੋਕ ਤੈਨੂੰ ਜ਼ਰੂਰ ਲਾਹਨਤਾਂ ਪਾਉਂਦੇ ਹੋਏ। ਮੈਂ ਮੈਨੂੰ ਨਹੀਂ ਕਿਤੇ ਦਿਸਿਆ ਕਿ ਤੁਹਾਡੇ ਇਸ ਕਦਮ ਦੀ ਜਾਂ ਉਸ ਕੁੜੀ ਨਾਲ ਕੀਤੀਆਂ ਜਾ ਰਹੀਆਂ ਜ਼ਿਆਦਤੀਆਂ ਦੀ ਕਿਸੇ ਨੇ ਉਹਨੂੰ ਸਹੀ ਠਹਿਰਾਇਆ ਹੋਵੇ। ਪਰ ਮੇਰੀ ਇੰਨੀ ਕੁ ਬੇਨਤੀ ਹੈ ਕਿ ਉਹਦਾ ਢਾਈ ਸਾਲ ਦਾ ਬੱਚਾ ਜਿਹੜਾ ਉਹ ਤੋਂ ਬਿਨਾਂ ਸੌਂਦਾ ਨਹੀਂ, ਉਹਨੂੰ ਵੀ ਰਾਤ ਹੀ ਉਹਦੇ ਨਾਲ ਹਵਾਲਾਤ 'ਚ ਬੰਦ ਕਰ ਦਿਓ, ਲੈ ਜਾਓ, ਦੱਸ ਦਿਓ ਕਿ ਕਿਹੜੇ ਥਾਣੇ 'ਚ ਰੱਖੀ ਹੈ। ਪਹਿਲੀ ਤੇ ਗੱਲ ਤੁਸੀਂ ਦੱਸਦੇ ਹੀ ਨਹੀਂ। ਤੇ ਮੇਰੀ ਪੰਜਾਬ ਦੀਆਂ ਸਮੁੱਚੀਆਂ ਧਿਰਾਂ ਨੂੰ, ਚਾਹੇ ਉਹ ਰਾਜਨੀਤਿਕ ਨੇ, ਚਾਹੇ ਸਮਾਜਿਕ ਨੇ, ਚਾਹੇ ਧਾਰਮਿਕ ਨੇ, ਚਾਹੇ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਨੇ, ਜੇ ਅੱਜ ਵੀ ਇਹਨਾਂ ਦਾ ਤੁਸੀਂ ਬੋਲੇ, ਇਹਦਾ ਮਤਲਬ ਹੈ ਕਿ ਤੁਹਾਡੇ ਮਨਾਂ 'ਚ ਧੀਆਂ ਭੈਣਾਂ ਦੀ ਇੱਜ਼ਤ ਨਹੀਂ। ਔਰ ਬੋਲਣਾ ਬਹੁਤ ਸਮਾਂ ਪਹਿਲਾਂ ਚਾਹੀਦਾ ਸੀਗਾ, ਜਦੋਂ ਉਹਦੇ ਉੱਤੇ ਹਮਲੇ ਤੇ ਹਮਲਾ ਹੋ ਰਿਹਾ ਸੀ, ਝੂਠੇ ਕੇਸਾਂ 'ਚ ਵਾਰ-ਵਾਰ ਫਸਾਇਆ ਜਾ ਰਿਹਾ ਸੀ, ਉਦੋਂ ਹੀ ਬੋਲਣਾ ਚਾਹੀਦਾ ਸੀਗਾ। ਪਰ ਸ਼ਾਇਦ ਅਸੀਂ ਧਿਰਾਂ ਦੇ ਵਿੱਚ ਬੱਝ ਕੇ, ਧੜਿਆਂ ਦੇ ਵਿੱਚ ਬੱਝ ਕੇ ਨਹੀਂ ਉਦੋਂ ਬੋਲੇ। ਪਰ ਜਿਹੜਾ ਅੱਜ ਅੱਜ ਵੀ ਨਹੀਂ ਬੋਲਦਾ, ਉਹ ਪੰਜਾਬੀ ਮਾਂ ਦਾ ਪੁੱਤ ਨਹੀਂ, ਉਹ ਗੁਰੂ ਦਾ ਸਿੱਖ ਨਹੀਂ, ਜਿਹੜਾ ਅੱਜ ਵੀ ਉਸ ਬੱਚੀ ਦੇ ਨਾਲ ਹੋਈ ਬੇਇਨਸਾਫੀ ਤੇ ਨਹੀਂ ਬੋਲਦਾ। ਤੇ ਚਲੋ ਆ ਤੇ ਉਹਨੇ ਜਾਣਾ ਹੀ ਹੈ, ਜ਼ਮਾਨਤ ਵੀ ਉਹਦੀ ਹੋ ਜਾਣੀ ਹੈ, ਪਰ ਭਗਵੰਤ ਸਿੰਘ ਬੜੀਆਂ ਵੱਡੀਆਂ ਲਾਹਨਤਾਂ ਖੱਟ ਗਿਆ। ਤੈਨੂੰ ਬਚਣਾ ਚਾਹੀਦਾ ਸੀ ਹੁਣ ਇਸ ਕੰਮ ਤੋਂ। ਉਹ ਬੱਚੀ ਤੇ ਜੋ ਅੱਜ ਗੁਜ਼ਰ ਰਹੀ ਹੋਊਗੀ ਮੈਨੂੰ ਪਤਾ, ਕਿਉਂਕਿ ਮੇਰੇ ਮੈਂ ਉਹਨੂੰ ਥਾਣੇ ਲੈ ਕੇ ਗਿਆ ਸੀਗਾ ਤੇ ਛੇ ਘੰਟੇ ਮੈਂ ਤੇ ਮੇਰੇ ਨਾਲ ਬਾਕੀ ਵਰਕਰਾਂ ਨੇ ਅਸੀਂ ਥਾਣੇ ਦੇ ਬਾਹਰ ਬੈਠ ਕੇ ਉਹਦੀ ਉਡੀਕ ਕੀਤੀ ਸੀ। ਤੇ ਜਦੋਂ ਅਚਾਨਕ ਉੱਥੇ ਪਤਾ ਲੱਗਾ ਹੈ ਤੇ ਜੋ ਸਾਡੇ ਤੇ ਬੀਤੀ ਹੈ, ਇਸ ਕਰਕੇ ਹੁਣ ਜੋ ਤੁਸੀਂ ਕਰਨਾ ਸੀ ਮਾਣਿਆ ਹੀ ਕਰ ਲਈ ਹੈ, ਜਿਹੜੀ ਤੁਹਾਡੀ ਮਨ ਦੀ ਸੀ ਪੁਗਾ ਲਈ ਹੈ, ਪਰ ਹੁਣ ਪੰਜਾਬ ਵਾਲੇ ਜ਼ਰੂਰ ਪੁਗਾਉਣਗੇ। ਇਹ ਅਣਖੀਆਂ ਤੇ ਗੈਰਤਮੰਦਾਂ ਦੀ ਧਰਤੀ ਹੈ ਜਿੱਥੇ ਧੀਆਂ ਭੈਣਾਂ ਦੀ ਇੱਜ਼ਤ ਕੀਤੀ ਜਾਂਦੀ ਹੈ।
ਹੁਣ ਸਾਨੂੰ ਸਾਰਿਆਂ ਨੂੰ ਉਸ ਬੱਚੀ ਦਾ ਸਾਥ ਦੇਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।